ਦਸ ਰੁਪਏ ਦੇ ਸਿਰਫ ਟੋਸਟ ਕਿੱਦਾਂ?
ਦੇਖੋ ਜੀ, ਗੁਰੂ ਰਾਮਦਾਸ ਜੀ ਦੀ ਕਿਰਪਾ ਹੈ, ਦਸ ਰੁਪਏ ਦੇ ਕੇ ਵੀ ਮੇਰਾ ਘਰ ਵਧੀਆ ਚੱਲ ਰਿਹਾ। ਸ਼ਾਮ ਨੂੰ ਮੇਰੇ ਕੋਲ ਕਿੱਥੋਂ ਪੈਸਾ ਆਉਂਦਾ, ਕਿੱਥੋਂ ਨਹੀਂ ਆਉਂਦਾ, ਕਿੱਦਾਂ ਭੁਗਤਾਨ ਹੁੰਦਾ, ਕਿੱਦਾਂ ਨਹੀਂ ਹੁੰਦਾ, ਮੈਨੂੰ ਨਹੀਂ ਪਤਾ।
ਟੋਸਟ ਦੇ ਬਣਾਉਣ ਦਾ ਤਰੀਕਾ ਕੀ ਹੈ? ਕੁਝ ਸਪੈਸ਼ਲ ਹੈ?
ਕੋਈ ਸਪੈਸ਼ਲ ਨਹੀਂ, ਜਿੱਦਾਂ ਸਾਰੇ ਬਣਾਉਂਦੇ ਦੀਦੀ, ਮੈਂ ਵੀ ਉੱਦਾਂ ਹੀ ਬਣਾਉਂਦਾ।
ਤੇ ਇੰਨੇ ਫੇਮਸ ਹੋ ਰਹੇ ਆ, ਉਹਦਾ ਕਾਰਨ ਕੀ ਹੈ?
ਉਹਦਾ ਕਾਰਨ ਇਹ ਜੀ, ਲੋਕੀ ਭਰਾ, ਪੰਜਾਬੀ ਭਰਾ ਸਾਰੇ ਪਿਆਰ ਦੇ ਰਹੇ ਜੀ ਬਹੁਤ ਜ਼ਿਆਦਾ।
ਤੁਹਾਡੇ ਨਾਲ ਇੱਥੇ ਕੰਪਨੀ ਦੇਣ ਵਾਸਤੇ ਕੌਣ ਹੁੰਦਾ?
ਕੰਪਨੀ ਮੇਰੀ ਫੈਮਿਲੀ ਸਾਰੀ ਹੈ ਜੀ।
ਸਾਰੀ ਫੈਮਿਲੀ ਹੁੰਦੀ ਹੈ?
ਬਿਲਕੁਲ ਜੀ, ਮੇਰਾ ਬੇਟਾ ਹੈਗਾ, ਮੇਰੀ ਮੈਡਮ ਆ ਖੜੇ ਹੈ ਜੀ। ਇਹ ਮੇਰੇ ਸ਼ੁਰੂ ਮੇਰੇ ਬੇਟੇ ਨੇ ਕੀਤਾ ਸੀਗਾ ਜੀ। ਉਦੋਂ ਮੈਂ ਚਾਹ ਦਾ ਕੰਮ ਕਰਦਾ ਸੀਗਾ ਅਤੇ ਉਦੋਂ ਬੇਟੇ ਨੇ ਸ਼ੁਰੂ ਕੀਤਾ ਸੀਗਾ।
ਓਕੇ।
ਉਦੋਂ ਅਸੀਂ Rate ਰੱਖਿਆ ਸੀ ਪੰਦਰਾਂ ਰੁਪਏ। ਤਾਂ ਦੇਖਿਆ ਕੋਈ ਜਣਾ ਖਾ ਰਿਹਾ, ਕੋਈ ਨਹੀਂ ਖਾ ਰਿਹਾ। ਅਤੇ ਫਿਰ ਮੈਂ ਆਇਆ, ਜਦੋਂ ਬਾਹਰ ਆਇਆ, ਮੈਂ ਕਿਹਾ ਹਾਂਜੀ ਬੇਟਾ ਕੀ ਵੱਟਿਆ? ਕਹਿੰਦਾ ਪਾਪਾ ਸੌ ਰੁਪਏ ਵੱਟਿਆ। ਚਲੋ ਫਿਰ ਮੈਂ ਦੇਖਿਆ ਕਈ ਆਉਂਦੇ ਆਂਦਾ ਖਾਈ ਲੰਘੀ ਜਾਂਦੇ ਲੰਘੀ ਜਾਂਦੇ। ਫਿਰ ਥੋੜ੍ਹਾ ਜਿਹਾ ਸੋਚਿਆ, ਮੈਂ ਕਿਹਾ ਇਹਨੂੰ ਮੈਂ ਦਸ ਰੁਪਏ ਕਰ ਦਿਆਂ। ਪਾਪਾ ਕਹਿੰਦਾ ਕਹਿੰਦਾ ਬਚੂਗਾ ਕੀ ਪਾਪਾ? ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਦਾ ਪਿਆਰ ਆਊਗਾ ਆਪਾਂ ਨੂੰ ਬਹੁਤ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਨਾ ਪਹਿਲੇ ਪੰਦਰਾਂ ਰੁਪਏ ਸੀਗਾ, ਫਿਰ ਤੁਸੀਂ ਦਸ ਰੁਪਏ ਕਰਤਾ।
ਹਾਂ, ਉਦੋਂ ਪੰਦਰਾਂ ਮੈਂ ਤਾਂ ਹੀ ਦੇਖਿਆ ਸੀਗਾ, ਗਾਹਕ ਕੋਈ ਅੱਧੇ ਖਾਂਦੇ ਸੀਗੇ, ਅੱਧੇ ਨਹੀਂ ਖਾਂਦੇ ਸੀਗੇ। ਮੈਂ ਇੱਧਰੋਂ ਵੱਟਦਾ ਸੀ, ਸ਼ਾਮ ਨੂੰ ਕਿੰਨੇ ਮੈਂ ਵੱਟੇ ਦੋ ਸੌ, ਤਿੰਨ ਸੌ, ਪੰਜ ਸੌ ਬਸ। ਉਹਨਾਂ ਨਾਲ ਖਰਚੇ ਵੀ ਨਹੀਂ ਪੂਰੇ ਹੁੰਦੇ ਸੀਗੇ। ਤਾਂ ਕੋਈ ਮੇਰੇ ਕੋਲ ਵਾਹਿਗੁਰੂ ਕਿਰਪਾ ਨਾਲ ਬੜੇ ਜਾਣੇ ਆਉਂਦੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌ ਡੇਢ ਸੌ ਬੰਦਾ ਇੱਦਾਂ ਦਾ ਆਉਂਦਾ ਕਿ ਜਿਹਨਾਂ ਕੋਲ ਪੈਸਾ ਨਹੀਂ ਹੁੰਦਾ, ਖਾ ਕੇ ਚੱਲ ਜਾਂਦੇ।
ਜਦੋਂ ਦੀ ਇਹਨਾਂ ਨੇ ਦੁਕਾਨ ਕੀਤੀ ਹੈ ਨਾ, ਜਦ ਦਾ ਬ੍ਰੈਡ ਖਾ ਰਹੇ ਹਾਂ, ਬਹੁਤ ਵਧੀਆ, ਘਰ ਵਰਗਾ ਸਵਾਦ ਆ ਰਿਹਾ।
ਘਰ ਵਰਗਾ ਸਵਾਦ ਹੈ।
ਜਦੋਂ ਦਿਲ ਕਰਦਾ ਇੱਕ ਦੋ ਚਾਰ ਲੈ ਕੇ ਵੀ ਜਾਂਦਾ ਮੈਂ।
ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਕਰ ਰਹੇ ਹੋ?
ਕੁਆਲਿਟੀ ਨਾਲ ਕੰਪਰੋਮਾਈਜ਼ ਜੇ ਹੁੰਦਾ ਤਾਂ ਜਿਹੜੀ ਇੰਨੇ ਪਿੱਛੇ ਭੀੜ ਲੱਗੀ ਹੁੰਦੀ ਹੈ, ਭੀੜ ਕਿੱਦਾਂ ਲੱਗਦੀ ਜੀ?
ਬਾਕੀ ਵੀ ਰੇਹੜੀਆਂ ਲੱਗਦੀਆਂ ਨੇ, ਜੋ ਮਜ਼ਾ ਇੱਥੇ ਆਉਂਦਾ ਨਾ ਖਾਣ ਦੇ ਵਿੱਚ, ਨਹੀਂ ਕਿਤੇ ਆਇਆ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਦੀ ਡੇਟ ਦੇ ਵਿੱਚ ਦਸ ਰੁਪਏ ਦਾ ਮਿਲਦਾ ਹੀ ਕੀ ਹੈ, ਪਰ ਉੱਥੇ ਹੀ ਲੁਧਿਆਣੇ ਦੀ ਹੁਣ ਅਸੀਂ ਤੁਹਾਨੂੰ ਇੱਦਾਂ ਦੀ ਜਗ੍ਹਾ ਤੇ ਲੈ ਕੇ ਆ ਚੁੱਕੇ ਹਾਂ ਜੋ ਕਿ ਦਸ ਰੁਪਏ ਦੇ ਟੋਸਟ ਤੇ ਨਾਲ ਹੋਰ ਵੀ ਬਹੁਤ ਆਈਟਮਸ ਦੇ ਰਿਹਾ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਉਹਨਾਂ ਦੀ ਜਿਹੜੀ ਇਹ ਜਰਨੀ ਹੈ ਇੱਥੇ ਤੱਕ ਕਿੱਦਾਂ ਪਹੁੰਚੀ। ਹੁਣ ਅਸੀਂ ਗੱਲਬਾਤ ਕਰਦੇ ਹਾਂ ਫਿਰ ਤਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਇਹਦੀ ਸਟਾਰਟਿੰਗ ਕਿੱਦਾਂ ਹੋਈ ਹੈ?
ਆਪਣੀ ਸਟਾਰਟਿੰਗ ਹੋ ਗਈ ਬੇਟਾ, ਸਾਲ ਹੋ ਗਿਆ ਜੀ।
ਸਾਲ ਹੋ ਗਿਆ।
ਹਾਂਜੀ ਮੈਮ।
ਤੇ ਇੱਥੇ ਤੁਸੀਂ ਕੀ ਕੀ ਇਸ ਟਾਈਮ ਵੇਚ ਰਹੇ ਹੋ?
ਇਸ ਟਾਈਮ ਬੇਟਾ ਆਪਣੇ ਕੋਲ ਹੈਗਾ ਬ੍ਰੈਡ ਪਕੌੜਾ ਹੈਗਾ ਜੀ, ਹੋਟ ਡੋਗ ਹੈਗਾ, ਟਿੱਕੀ ਹੈਗੀ ਹੈ, ਚਿੱਲੀ ਪਕੌੜਾ ਹੈਗਾ ਜੀ।
ਤੇ ਅੱਜ ਦੀ ਜਨਰੇਸ਼ਨ ਦੇ ਵਿੱਚ ਦੇਖਿਆ ਜਾਂਦਾ ਕਿ ਮਹਿੰਗਾਈ ਵੱਧਦੀ ਜਾ ਰਹੀ ਹੈ, ਤੇ ਤੁਸੀਂ ਉਹਦੇ ਵਿੱਚ ਇੰਨੇ ਸਸਤੇ ਦਸ ਰੁਪਏ ਦੇ ਸਿਰਫ ਟੋਸਟ ਕਿੱਦਾਂ?
ਦੇਖੋ ਜੀ, ਗੁਰੂ ਰਾਮਦਾਸ ਜੀ ਦੀ ਕਿਰਪਾ ਹੈ, ਦਸ ਰੁਪਏ ਦੇ ਕੇ ਵੀ ਮੇਰਾ ਘਰ ਵਧੀਆ ਚੱਲ ਰਿਹਾ। ਮੈਂ ਹਰ ਵੀਡੀਓ 'ਚ ਇਹੀ ਕਹਿੰਦਾ ਕਿ ਸ਼ਾਮ ਨੂੰ ਮੇਰੇ ਕੋਲ ਕਿੱਥੋਂ ਪੈਸਾ ਆਉਂਦਾ, ਕਿੱਥੋਂ ਨਹੀਂ ਆਉਂਦਾ, ਕਿੱਦਾਂ ਭੁਗਤਾਨ ਹੁੰਦਾ, ਕਿੱਦਾਂ ਨਹੀਂ ਹੁੰਦਾ, ਮੈਨੂੰ ਨਹੀਂ ਪਤਾ। ਮੈਂ ਸ਼ਾਮ ਨੂੰ ਘਰੇ ਬੱਚਿਆਂ ਵਾਸਤੇ ਲੈ ਕੇ ਜਾਂਦਾ ਜੀ।
ਮਤਲਬ ਲਾਸ ਨਹੀਂ ਹੋ ਰਿਹਾ ਬਿਲਕੁਲ?
ਕੋਈ ਲੋਸ ਨਹੀਂ ਹੋ ਰਿਹਾ ਜੀ, ਬਿਲਕੁਲ ਨਹੀਂ ਜੀ।
ਅੱਛਾ, ਜੇ ਗੱਲ ਕੀਤੀ ਜਾਵੇ ਤਾਂ ਟੋਸਟ ਦੇ ਬਣਾਉਣ ਦਾ ਤਰੀਕਾ ਕੀ ਹੈ? ਕੁਝ ਸਪੈਸ਼ਲ ਹੈ?
ਕੋਈ ਸਪੈਸ਼ਲ ਨਹੀਂ, ਜਿੱਦਾਂ ਸਾਰੇ ਬਣਾਉਂਦੇ ਦੀਦੀ, ਮੈਂ ਵੀ ਉੱਦਾਂ ਹੀ ਬਣਾਉਂਦਾ।
ਤੇ ਇੰਨੇ ਫੇਮਸ ਹੋ ਰਹੇ ਆ, ਉਹਦਾ ਕਾਰਨ ਕੀ ਹੈ?
ਉਹਦਾ ਕਾਰਨ ਇਹ ਜੀ, ਲੋਕੀ ਭਰਾ, ਪੰਜਾਬੀ ਭਰਾ ਸਾਰੇ ਪਿਆਰ ਦੇ ਰਹੇ ਜੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਧਿਆਨ ਦੇ ਰਹੇ ਆ।
ਬਿਲਕੁਲ ਜੀ।
ਅੱਛਾ, ਤੇ ਅ, ਤੁਸੀਂ ਇੱਧਰ ਕਿਸ ਤੋਂ ਕਿਸ ਟਾਈਮ ਹੁੰਦੇ ਹੋ?
ਮੈਂ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਜੀ ਰਾਤੀ ਅੱਠ ਵਜੇ ਤੱਕ।
ਤੇ ਤੁਹਾਡੇ ਨਾਲ ਇੱਥੇ ਕੰਪਨੀ ਦੇਣ ਵਾਸਤੇ ਕੌਣ ਹੁੰਦਾ?
ਕੰਪਨੀ ਮੇਰੀ ਫੈਮਿਲੀ ਸਾਰੀ ਹੈ ਜੀ।
ਸਾਰੀ ਫੈਮਿਲੀ ਹੁੰਦੀ ਹੈ?
ਬਿਲਕੁਲ ਜੀ, ਮੇਰਾ ਬੇਟਾ ਹੈਗਾ, ਮੇਰੀ ਮੈਡਮ ਆ ਖੜੇ ਹੈ ਜੀ।
ਓਕੇ, ਤੁਹਾਡੀ ਮਿਸਿਸ ਹੈ?
ਹਾਂਜੀ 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 ਬਿਲਕੁਲ ਜੀ।
ਤੇ ਉਹ ਵੀ ਨਾਲ ਇੱਧਰ ਹੁੰਦੇ ਆ, ਤੇ ਉਹਨਾਂ ਨੂੰ ਔਖਾ ਨਹੀਂ ਹੁੰਦਾ ਘਰ ਦਾ ਕੰਮ ਵੀ ਤੇ ਇੱਧਰ ਵੀ ਤੁਹਾਡੇ ਨਾਲ ਸਪੋਰਟ ਕਰਨਾ?
ਘਰ ਦਾ ਕੰਮ ਵੀ ਕਰ- ਚੱਲਦੇ ਵੇ ਨਾਲ ਨਾਲ ਹੀ ਕਰਦੇ ਆ। ਉਹ ਮੈਂ ਇੱਧਰ ਮੇਰੇ ਨਾਲ ਹੱਥ ਵਟਾਉਂਦੇ, ਮੈਂ ਉਹਨਾਂ ਨਾਲ ਘਰ ਨਾਲ ਹੱਥ ਵਟਾਉਂਦਾ ਜੀ।
ਅੱਛਾ, ਮਤਲਬ ਪੂਰਾ ਸਾਥ ਦਿੰਦੇ ਹੋ।
ਬਿਲਕੁਲ ਜੀ, ਬਿਲਕੁਲ।
ਅੱਛਾ, ਇਹਦਾ ਇਹਦਾ ਸਟਾਰਟਅਪ ਕਿੱਥੋਂ ਹੋਇਆ ਸੀਗਾ, ਕਿੰਨੇ ਸ਼ੁਰੂ ਕੀਤਾ ਸੀਗਾ ਇਹ?
ਇਹ ਮੇਰੇ ਸ਼ੁਰੂ ਮੇਰੇ ਬੇਟੇ ਨੇ ਕੀਤਾ ਸੀਗਾ ਜੀ। ਉਦੋਂ ਮੈਂ ਚਾਹ ਦਾ ਕੰਮ ਕਰਦਾ ਸੀਗਾ ਤੇ ਉਦੋਂ ਬੇਟੇ ਨੇ ਸ਼ੁਰੂ ਕੀਤਾ ਸੀਗਾ।
ਓਕੇ।
ਉਦੋਂ ਅਸੀਂ ਰੇਟ ਰੱਖਿਆ ਸੀ ਪੰਦਰਾਂ ਰੁਪਏ। ਤਾਂ ਦੇਖਿਆ ਕੋਈ ਜਣਾ ਖਾ ਰਿਹਾ, ਕੋਈ ਨਹੀਂ ਖਾ ਰਿਹਾ। ਤੇ ਫਿਰ ਮੈਂ ਆਇਆ, ਜਦੋਂ ਬਾਹਰ ਆਇਆ, ਮੈਂ ਕਿਹਾ ਹਾਂਜੀ ਬੇਟਾ ਕੀ ਵੱਟਿਆ? ਕਹਿੰਦਾ ਪਾਪਾ ਸੌ ਰੁਪਏ ਵੱਟਿਆ। ਚਲੋ ਫਿਰ ਮੈਂ ਦੇਖਿਆ ਕਈ ਆਉਂਦੇ ਆ ਆਈ ਖਾਈ ਲੰਘੀ ਜਾਂਦੇ ਲੰਘੀ ਜਾਂਦੇ। ਫਿਰ ਥੋੜ੍ਹਾ ਜਿਹਾ ਸੋਚਿਆ, ਮੈਂ ਕਿਹਾ ਇਹਨੂੰ ਮੈਂ ਦਸ ਰੁਪਏ ਕਰਦੇ ਆ। ਪਾਪਾ ਕਹਿੰਦਾ ਕਹਿੰਦਾ ਬਚੂਗਾ ਕੀ ਪਾਪਾ? ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਦਾ ਪਿਆਰ ਆਊਗਾ ਆਪਾਂ ਨੂੰ ਬਹੁਤ ਹੈ। ਜਦੋਂ ਸ਼ੁਰੂ ਕੀਤਾ ਦਸ ਰੁਪਏ, ਅਗਲੇ ਦਿਨ 'ਚ ਹੀ ਵਾਹਿਗੁਰੂ ਨੇ ਥੋੜ੍ਹੇ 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 ਕਰਕੇ ਵਾਹਿਗੁਰੂ ਨੇ ਇੱਥੇ ਪਹੁੰਚਾਤਾ ਜੀ।
ਇੱਥੇ ਪਹੁੰਚਾਤਾ। ਅੱਛਾ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਤਾਂ ਸਟਾਰਟਿੰਗ ਸਟਾਰਟਿੰਗ 'ਚ ਔਖਾ ਨਹੀਂ ਹੋਇਆ ਸੀਗਾ?
ਬਿਲਕੁਲ। ਨਹੀਂ ਨਹੀਂ ਦੀਦੀ, ਕੋਈ ਔਖਾ ਨਹੀਂ ਹੋਇਆ।
ਕਿ ਜਿਵੇਂ ਦ- ਤੁਸੀਂ ਕਹਿ ਰਹੇ ਹੋ ਨਾ ਪਹਿਲੇ ਪੰਦਰਾਂ ਰੁਪਏ ਸੀਗਾ, ਫਿਰ ਤੁਸੀਂ ਦਸ ਰੁਪਏ ਕਰਤਾ।
ਹਾਂ, ਉਦੋਂ ਪੰਦਰਾਂ ਮੈਂ ਤਾਂ ਹੀ ਦੇਖਿਆ ਸੀਗਾ, ਗਾਹਕ ਕੋਈ ਅੱਧੇ ਖਾਂਦੇ ਸੀਗੇ, ਅੱਧੇ ਨਹੀਂ ਖਾਂਦੇ ਸੀਗੇ। ਮੈਂ ਇੱਧਰੋਂ ਵੱਟਦੇ ਸੀ, ਸ਼ਾਮ ਨੂੰ ਕਿੰਨੇ ਪਏ ਵੱਟੇ? ਦੋ ਸੌ, ਤਿੰਨ ਸੌ, ਪੰਜ ਸੌ ਬਸ। ਉਹਨਾਂ ਨਾਲ ਖਰਚੇ ਵੀ ਨਹੀਂ ਪੂਰੇ ਹੁੰਦੇ ਸੀਗੇ। ਤਾਂ
ਅੱਛਾ, ਜਿਵੇਂ ਬਾਕੀ ਦੇਖਦੇ ਹੁੰਦੇ ਆ ਕਿ ਸਾਡੇ ਬ੍ਰਾਂਡ ਦੀ ਪ੍ਰਮੋਸ਼ਨ ਹੋ ਜਾਏ ਬਸ, ਮਤਲਬ ਸਾਡੀ ਜੇਬ ਤੋਂ ਜ਼ਿਆਦਾ ਪੈਸੇ ਬਚ ਜਾਣ, ਕਿ ਲੋਕਾਂ ਨੂੰ ਅਗਰ ਤਾਂ ਤੁਸੀਂ ਲੋਕਾਂ ਬਾਰੇ ਸੋਚ ਰਹੇ ਹੋ ਜ਼ਿਆਦਾ, ਕਿ ਉਹਨਾਂ ਦਾ ਢਿੱਡ ਭਰਨਾ ਚਾਹੀਦਾ ਹੈ।
ਅਸੀਂ ਲੋਕਾਂ ਬਾਰੇ ਸੋਚਦੇ ਹਾਂ ਜੀ। ਬਿਲਕੁਲ ਜੀ, ਬਿਲਕੁਲ। ਕੋਈ ਮੇਰੇ ਕੋਲ ਵਾਹਿਗੁਰੂ ਕਿਰਪਾ ਨਾਲ ਬੜੇ ਜਾਣੇ ਆਉਂਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌ ਡੇਢ ਸੌ ਬੰਦਾ ਇੱਦਾਂ ਦਾ ਆਉਂਦਾ ਕਿ ਜਿਹਨਾਂ ਕੋਲ ਪੈਸਾ ਨਹੀਂ ਹੁੰਦਾ, ਖਾ ਕੇ ਚੱਲ ਜਾਂਦੇ, ਕੋਈ ਗੱਲ ਨਹੀਂ।
ਅੱਛਾ, ਅਗਰ ਸਟੱਡੀਜ਼ ਦੀ ਗੱਲ ਕੀਤੀ ਜਾਵੇ, ਕਿੱਥੇ ਤੱਕ ਸਟੱਡੀਜ਼ ਕੀਤੀ ਹੋਈ ਹੈ?
ਮੈਂ ਬੇਟਾ ਕੋਈ ਸਟੱਡੀ ਨਹੀਂ ਕੀਤੀ, ਮੈਂ ਸਿਰਫ ਸਿਕਸ ਤੱਕ ਪੜ੍ਹਿਆ ਹੋਇਆ।
ਸਿਕਸ ਤੱਕ ਪੜ੍ਹੇ ਹੋਏ ਹੋ।
ਬਿਲਕੁਲ ਬੇਟਾ।
ਅੱਛਾ, ਤੇ ਉਸ ਤੋਂ ਬਾਅਦ ਸਿੱਧਾ ਬਿਜ਼ਨਸ?
ਉਦੋਂ ਬਾਅਦ ਜਿਹਦਾ ਬਿਜ਼ਨਸ ਪਾਪਾ ਨਾਲ ਹੀ।
ਪਾਪਾ ਦੇ ਨਾਲ।
ਬਿਲਕੁਲ ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਖੁਦ ਦਾ ਸਟਾਰਟਅਪ ਕਰਨ ਦਾ ਆਈਡੀਆ ਕਿੱਥੋਂ ਆਇਆ ਸੀਗਾ, ਤੁਸੀਂ ਸੋਚਿਆ ਸੀਗਾ?
ਖੁਦ ਦਾ ਪਹਿਲਾਂ ਮੈਂ ਅੰਦਰ ਹੀ ਕਰਦਾ ਸੀਗਾ, ਤੁਹਾਨੂੰ ਦੱਸਿਆ ਸੀਗਾ ਬੇਟਾ ਕਰਦਾ ਪਿਆ, ਬਾਹਰ ਬੇਟੇ ਨਾਲ ਹੀ ਸ਼ੁਰੂ ਹੋ ਗਿਆ।
ਅੱਛਾ, ਇੱਕ ਗੱਲ ਹੋਰ ਵੀ ਆਮ ਕੁਛ ਸੁਣਨ ਨੂੰ ਮਿਲਦੀ ਹੈ ਕਿ ਦਸ ਰੁਪਏ ਰੇਟ ਜਿਵੇਂ ਬਹੁਤ ਘੱਟ ਹੈ, ਤਾਂ ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਕਰ ਰਹੇ ਹੋ?
ਕੁਆਲਿਟੀ ਨਾਲ ਕੰਪਰੋਮਾਈਜ਼ ਜੇ ਹੁੰਦਾ ਤਾਂ ਜਿਹੜੀ ਇੰਨੇ ਪਿੱਛੇ ਭੀੜ ਲੱਗੀ ਹੁੰਦੀ ਹੈ, ਭੀੜ ਕਿੱਦਾਂ ਲੱਗਦੀ ਜੀ? ਉਹਨਾਂ ਨੇ ਇੱਕ ਖਾਣਾ ਖਾਣਾ ਸੀਗਾ, ਸਿੱਟ ਕੇ ਚੱਲ ਜਾਣਾ ਸੀ। ਕੰਪਰੋਮਾਈਜ਼ ਜੇ ਆਪਾਂ ਚੀਜ਼ 'ਚ ਕੰਪਰੋਮਾਈਜ਼ ਕਰਦੇ, ਉਹਨਾਂ ਨੇ ਇੱਕ ਖਾਣਾ ਸਿੱਟ ਜਾਣਾ ਸੀਗਾ। ਆ ਹੁਣ ਸਾਡੇ ਭਾਜੀ ਆ ਖਾ ਰਹੇ, ਇੱਕ ਖਾਣਾ ਇਹਨਾਂ ਨੇ ਦੋ ਚਾਰ ਪੈਕ ਕਰਾਣੇ, ਪੰਜ ਪੈਕ ਕਰਾਣੇ, ਇਹ ਹੈ।
ਚਾਰ ਪੈਕ ਕਰਾ। ਅੱਛਾ, ਤੁਹਾਡੇ ਪਰਮਾਨੈਂਟ ਕਸਟਮਰਸ ਵੀ ਹੈਗੇ ਆ?
ਹਾਂਜੀ,
ਪਰਮਾਨੈਂਟ ਕਸਟਮਰਸ ਵੀ ਹੈਗੇ ਆ?
ਸਾਰੇ ਆ, ਸਾਰੇ ਪਰਮਾਨੈਂਟ ਹੀ ਹੈ। ਇਹ ਡੇਲੀ ਆਉਂਦੇ ਆ।
ਪਰਮਾਨੈਂਟ ਹੀ ਹੈਗੇ।
ਆ ਬੈਠੇ ਪਿੱਛੇ ਅੰਕਲ ਜੀ, ਆ ਦੇਖੋ, ਇਹ ਡੇਲੀ ਵਾਲੇ ਹੈ।
ਇਹਨਾਂ ਨੇ ਰੋਜ਼ ਆਉਣਾ ਹੈ, ਬਿਨ ਨਾ ਖਾਣਾ।
ਠੀਕ ਹੈ। ਅੱਛਾ ਅੱਛਾ ਅੰਕਲ, ਅਹ, ਤੁਹਾਨੂੰ ਇੱਧਰ ਦੇ ਪਕੌੜਾ ਕਿੱਦਾਂ ਟੇ- ਲੱਗਦਾ?
ਹਾਂਜੀ, ਮੈਂ ਜਦੋਂ ਦੀ ਇਹਨਾਂ ਨੇ ਦੁਕਾਨ ਕੀਤੀ ਹੈ ਨਾ, ਜਦ ਦਾ ਬ੍ਰੈਡ ਖਾ ਰਿਹਾ, ਬਹੁਤ ਵਧੀਆ, ਘਰ ਵਰਗਾ ਸਵਾਦ ਆ ਰਿਹਾ।
ਘਰ ਵਰਗਾ ਸਵਾਦ ਆ ਰਿਹਾ।
ਜਦੋਂ ਦਿਲ ਕਰਦਾ ਇੱਕ ਦੋ ਚਾਰ ਲੈ ਕੇ ਵੀ ਜਾਂਦਾ ਮੈਂ।
ਤੇ ਤੁ- ਤੁਸੀਂ ਰੋਜ਼ ਆਉਂਦੇ ਹੋ?
ਹੈਂ?
ਰੋਜ਼ ਆਉਂਦੇ ਹੋ? ਰੋਜ਼ ਆਉਂਦੇ ਹੋ ਤੁਸੀਂ ਇੱਧਰ?
ਤਕਰੀਬਨ ਰੋਜ਼ ਵਾਲੇ ਕੰਮ ਹੈ ਮੇਰਾ। ਦੂਜੇ ਤੀਜੇ ਦਿਨ, ਦੂਜੇ ਤੇ ਦਿਨ ਲੈ ਕੇ ਵੀ ਜਾਂਦਾ, ਖਾ ਕੇ ਵੀ ਜਾਂਦਾ।
ਤਕਰੀਬਨ ਰੋਜ਼ ਵਾਲਾ ਬਹਿ ਕੇ।
ਬਿਲਕੁਲ, ਬਹੁਤ ਵਧੀਆ। ਆਪ ਵੀ ਖਾ ਕੇ ਦੇਖੋ। ਬਾਕੀ ਵੀ ਰੇਹੜੀਆਂ ਲੱਗਦੀਆਂ ਨੇ, ਜੋ ਮਜ਼ਾ ਇੱਥੇ ਆਉਂਦਾ ਨਾ ਖਾਣ ਦੇ ਵਿੱਚ, ਨਹੀਂ ਕਿਤੇ ਆਇਆ। ਨੂਣ ਮਿਰਚ ਉਹਨਾਂ ਕਦੇ ਨੂਣ ਘੱਟ, ਕਦੇ ਮਿਰਚ ਘੱਟ, ਕਦੇ ਕੁਛ, ਇਹ ਇੱਕ ਬਰਾਬਰ ਹੀ ਹੈ ਬਿਲਕੁਲ।
ਬਰਾਬਰ।
ਪਹਿਲੇ ਦਿਨ ਤੋਂ ਹੀ ਜਿੱਦਣ ਦਾ ਮੈਂ ਖਾਣ ਲੱਗਿਆ, ਮੈਂ ਦਿਲ ਕਰਦਾ ਫੈਕਟਰੀ 'ਚ ਵੀ ਲੈ ਕੇ ਜਾਂਦੇ ਹਾਂ, ਇੱਕ ਦੋ ਚਾਰ ਦਸ ਲੈ ਕੇ ਜਾਂਦੇ ਹਾਂ। ਬਹੁਤ ਵਧੀਆ ਸਵਾਦ ਆ ਰਿਹਾ, ਘਰ ਵਰਗਾ ਸਵਾਦ ਆ।
ਠੀਕ।
ਓਕੇ।
ਅੱਛਾ ਮੈਮ, ਇੱਕ ਵਾਰੀ ਸਾਡੀ ਆਡੀਅੰਸ ਨੂੰ ਲੋਕੇਸ਼ਨ ਦੱਸ ਦਿਓ।
ਮੈਮ, ਇਹ ਲੋਕੇਸ਼ਨ ਆਪਣੀ ਪੈਂਦੀ ਹੈ ਗਿੱਲ ਚੌਂਕ ਫਲਾਈਓਵਰ ਦੇ ਨੀਚੇ, ਕਾਲੜਾ ਮੈਡੀਕਲ ਸਟੋਰ ਹੈ ਸਾਹਮਣੇ ਬਿਲਕੁਲ ਉਹਦੇ ਆਪੋਜ਼ਿਟ।
ਤੇ ਹਫਤੇ ਦੇ ਹਾਂਜੀ।
ਸਰਦਾਰ ਜੀ ਟੋਸਟ ਵਾਲੇ। ਸਰਦਾਰ ਜੀ ਟੋਸਟ ਵਾਲੇ ਕਾਰਟ ਦਾ ਨੇਮ ਹੈ ਆਪਣਾ।
ਤੇ ਹਫਤੇ ਸਾਰਾ ਦਿਨ ਸਾ- ਸੱਤੋਂ ਦੇ ਸੱਤੋਂ ਦਿਨ ਆਉਂਦੇ ਹੋ?
ਸੱਤੋਂ ਦੇ ਸੱਤੋਂ ਦਿਨ ਮੈਮ।
ਤੇ ਟਾਈਮਿੰਗ ਇੱਕ ਵਾਰੀ ਹੋਰ ਦੱਸ ਦਿਓ ਮੈਮ।
ਟਾਈਮਿੰਗ ਮੋਸਟਲੀ ਆਪਣੀ ਗਿਆਰਾਂ ਵਜੇ ਸਟਾਰਟ ਹੋ ਕੇ ਅੱਠ ਵਜੇ ਤੱਕ ਆਪਣੇ ਕੋਲ ਸਮਾਨ ਹੁੰਦਾ।
ਮਤਲਬ ਸਵੇਰੇ ਗਿਆਰਾਂ ਤੋਂ ਸ਼ਾਮੀ ਅੱਠ ਵਜੇ ਤੱਕ।
ਸ਼ਾਮੀ ਅੱਠ ਵਜੇ ਤੱਕ।
ਜਿੱਦਾਂ ਕਿ ਤੁਸੀਂ ਹਜੇ ਸੁਣਿਆ ਕਿ ਇਹਨਾਂ ਦੀ ਅਗਰ ਗੱਲ ਕੀਤੀ ਜਾਵੇ ਪਕੌੜਿਆਂ ਦੇ, ਅ, ਜੇ Rate ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਾਫੀ ਰੀਜ਼ਨੇਬਲ ਹੈ, ਤੇ ਉੱਥੇ ਹੀ ਅਗਰ ਟੇਸਟ ਦੀ ਗੱਲ ਕੀਤੀ ਜਾਵੇ ਤਾਂ ਹਜੇ ਹਜੇ ਤੁਸੀਂ ਜਿਹੜੇ ਇੱਥੇ ਕਸਟਮਰਸ ਆ ਰਹੇ ਆ ਉਹਨਾਂ ਦੇ ਰਿਵਿਊ ਸੁਣੇ ਆ ਕਿ ਉਹਨਾਂ ਨੂੰ ਇਹਨਾਂ ਦਾ ਟੇਸਟ ਕਾਫੀ ਪਸੰਦ ਲੱਗਦਾ। ਤੇ ਹੁਣ ਤੁਹਾਡੀ ਵਾਰੀ, ਜੇਕਰ ਤੁਸੀਂ ਵੀ ਇੰਨੀ ਰੀਜ਼ਨੇਬਲ ਪ੍ਰਾਈਸ 'ਤੇ ਟੇਸਟੀ ਪਕੌੜੇ ਖਾਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ। ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।